ਗੁੰਡਾਗਰਦੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ। ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ।
ਇਸ ਵੇਲੇ ਆਪਾਂ ਸੁਜਾਨਪੁਰ ਦੇ ਨੈਸ਼ਨਲ ਹਾਈਵੇ ਗੁਗਰਾਂ ਮੋੜ ਦੇ ਉੱਪਰ ਮੌਜੂਦ ਹਾਂ। ਤੁਹਾਨੂੰ ਦੱਸ ਦਈਏ ਕਿ KRT News Network ਵੱਲੋਂ ਲਗਾਤਾਰ ਮਾਈਨਿੰਗ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਹੋਈ ਹੈ, ਉਹਦਾ ਇੱਕ ਪਾਰਟ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਕਿ ਜਿਹੜੇ ਲੋਕ, ਗੁਗਰਾਂ ਦੇ ਲੋਕ ਪਿਛਲੇ ਲੰਬੇ ਸਮੇਂ ਤੋਂ ਪਰੇਸ਼ਾਨ ਸੀਗੇ, ਉਹਨਾਂ ਦੇ ਹੱਕ ਦੇ ਵਿੱਚ ਇੱਕ ਐਮਸੀ ਦੇ ਪਤੀ ਨੇ ਬੋਲਿਆ ਸੀਗਾ ਤੇ ਪੁਲਿਸ ਵੱਲੋਂ ਉਹਨੂੰ ਜਿਹੜਾ ਚੱਕ ਕੇ ਥਾਣੇ ਲਈ ਲਿਆਇਆ ਗਿਆ ਸੀਗਾ, ਜਿਸ ਤੋਂ ਬਾਅਦ ਉਹਨੂੰ ਛੱਡ ਦਿੱਤਾ ਗਿਆ ਸੀਗਾ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਉਮੀਦਵਾਰ, ਲੋਕ ਸਭਾ ਦੇ ਉਮੀਦਵਾਰ ਦਿਨੇਸ਼ ਸਿੰਘ ਬੱਬੂ ਦੇ ਨਾਲ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਵਿਜੇ ਸ਼ਰਮਾ ਔਰ ਰਾਜਕੁਮਾਰ ਗੁਪਤਾ, ਬਿੱਟੂ ਪ੍ਰਧਾਨ, ਰੂਪ ਲਾਲ ਪ੍ਰਧਾਨ ਤੇ ਅਨਿਆ ਜਿਹੜੇ ਨੇਤਾ ਜਿਹੜੇ ਨੇ ਇੱਥੇ ਪਹੁੰਚੇ ਨੇ। ਉਹਨਾਂ ਵੱਲੋਂ ਜਿਹੜਾ ਆ ਇੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ ਪੰਜਾਬ ਪੁਲਿਸ ਦੇ ਖਿਲਾਫ। ਉਹਨਾਂ ਦਾ ਕਹਿਣਾ ਕਿ ਆਪਾਂ ਬਾਰ-ਬਾਰ ਕਿਹਾ ਸੀਗਾ ਕਿ ਉਕਤ ਏਐਸਆਈ ਨਿਰਮਲ ਸਿੰਘ ਦੇ ਖਿਲਾਫ ਕਾਰਵਾਈ ਦੀ ਮੰਗ ਜਿਹੜੀ ਇੱਥੇ ਕੀਤੀ ਜਾ ਰਹੀ ਹੈ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਨੌਜਵਾਨਾਂ ਵੱਲੋਂ ਜਿਹੜਾ ਇੱਥੇ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ ਗਿਆ, ਮਹਿਲਾਵਾਂ ਵੀ ਜਿਹੜੀਆਂ ਇੱਥੇ ਮੌਜੂਦ ਨੇ। ਉਹਨਾਂ ਵੱਲੋਂ ਪੰਜਾਬ ਪੁਲਿਸ ਦੇ ਖਿਲਾਫ ਜਿਹੜੇ ਇੱਥੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਔਰ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਲੋਕਾਂ ਦਾ ਕਹਿਣਾ ਕਿ ਇਸ ਰੋਡ ਦੇ ਉੱਪਰੋਂ ਜਿਹੜੀਆਂ ਗੱਡੀਆਂ ਹੈ ਉਹ ਨਹੀਂ ਨਿਕਲਣੀਆਂ ਚਾਹੀਦੀਆਂ। ਔਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇਸ ਵੇਲੇ ਵੱਡਾ ਜਾਮ ਜਿਹੜਾ ਨੈਸ਼ਨਲ ਹਾਈਵੇ ਦੇ ਉੱਪਰ ਲੱਗ ਚੁੱਕਿਆ ਹੈ ਔਰ ਪੁਲਿਸ ਵੱਲੋਂ ਪ੍ਰਦਰਸ਼ਨਕਾਰੀਆਂ ਨੂੰ ਸਮਝਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਪਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਲੋਕ ਇਸ ਵੇਲੇ ਜਿਹੜੇ ਨੇ ਉਹ, ਆਪਾਂ ਐਮਸੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਨ੍ਹਾਂ ਨਾਲ ਗੱਲਬਾਤ ਹੋਈ ਸੀਗੀ। ਅਮਰੀਕ ਜੀ, ਕੀ ਮਾਮਲਾ ਹੈ? ਧਰਨਾ ਪ੍ਰਦਰਸ਼ਨ ਕਿਉਂ ਕੀਤਾ ਜਾ ਰਿਹਾ?
ਹਾਂਜੀ।
ਧਰਨਾ ਪ੍ਰਦਰਸ਼ਨ ਕਿਸ ਗੱਲ ਦਾ ਕੀਤਾ?
ਧਰਨਾ ਪ੍ਰਦਰਸ਼ਨ ਸਰ, ਇੱਥੇ ਮਾਈਨਿੰਗ ਮਾਫ਼ੀਆ ਬਹੁਤ ਜ਼ਿਆਦਾ ਚੱਲਿਆ ਕਰਦੇ ਆ। ਰੋਡ ਦੇ ਉੱਤੋਂ ਕਾਫੀ ਜਿਹੜੇ ਹੈਵੀ ਟਰੱਕ ਜਿਹੜੇ ਆ, ਅੰਡਰਲੋਡ ਜਿਹੜੇ ਨਹੀਂ ਜਾਂਦੇ, ਕਾਫੀ ਓਵਰਲੋਡ ਜਾ ਰਹੇ ਆ, ਜਿਸ ਕਾਰਨ ਅਸੀਂ ਧਰਨਾ ਪ੍ਰਦਰਸ਼ਨ ਕੀਤਾ ਆ, ਜਿਸ ਕਾਰਨ ਇਹ ਪਹਿਲੇ ਵੀ 14 ਤਰੀਕ ਕੀਤਾ ਸੀ, ਜਿਸ ਨਾਲ ਪੁਲਿਸ ਨੇ ਮੇਰੇ ਨਾਲ ਬਹੁਤ ਧੱਕੇਸ਼ਾਹੀ ਕੀਤੀ ਆ। ਮੇਰੀ ਵਾਈਫ ਇੱਥੋਂ ਦੀ ਜਿਹੜੀ ਆ ਐਮਸੀ ਹੈ, ਇਲੈਕਟਡ ਪਰਸਨ ਹੈ, ਠੀਕ ਹੈ ਜੀ। ਮੈਨੂੰ ਪੁਲਿਸ ਪ੍ਰਾਈਵੇਟ ਬਾਊਂਸਰ ਲੈ ਕੇ 10-12 ਬਾਬਾ ਟਰਾਂਸਪੋਰਟ ਦੇ ਮੇਰੇ ਨਾਲ ਧੱਕਾ ਕਰਕੇ, ਧੱਕੇ ਨਾਲ ਗੱਡੀ ਸੁੱਟ ਕੇ ਮੈਨੂੰ ਥਾਣੇ ਲੈ ਕੇ ਹਰਾਸਮੈਂਟ ਕੀਤਾ ਸੀ, ਜਿਹਦੇ ਨਾਲ ਮੇਰੇ ਨਾਲ ਬਹੁਤ ਜ਼ਿਆਦਾ ਗਾਲੀ ਗਲੋਚ ਕੀਤਾ ਸੀ ਏਐਸਆਈ ਨਿਰਮਲ ਸਿੰਘ ਨੇ। ਉਸ ਦੇ ਖਿਲਾਫ ਇਹ ਧਰਨਾ ਕੀਤਾ ਦਾ ਅੱਜ ਅਸੀਂ।
ਮੰਗ ਕੀ ਹੈ ਤੁਹਾਡੀ, ਮੰਗ?
ਮੰਗ ਇਹੀ ਹੈ, ਨਿਰਮਲ ਸਿੰਘ ਏਐਸਆਈ ਨੂੰ ਸਸਪੈਂਡ ਕੀਤਾ ਜਾਏ ਤੇ ਉਹਦੇ ਖਿਲਾਫ ਪਰਚਾ ਕੀਤਾ ਜਾਏ ਤੇ ਇੱਥੋਂ ਮਾਈਨਿੰਗ ਜਿਹੜੀਆਂ ਗੱਡੀਆਂ ਬੰਦ ਕੀਤੀਆਂ ਜਾਣ।
ਕੀ ਕੀ ਦਿੱਕਤਾਂ ਆ ਰਹੀਆਂ ਨੇ ਗੱਡੀਆਂ ਨਿਕਲਣ ਦੇ ਨਾਲ?
ਗੱਡੀਆਂ ਨਿਕਲਣਾ, ਸਾਡਾ ਪੂਰਾ ਇਹ ਰੋਡ ਆ ਪੂਰਾ ਹੀ ਟੁੱਟਣ ਡਿਆ ਆ। ਦੂਸਰਾ ਕੋਈ ਬੱਚਾ ਨਹੀਂ ਬਾਹਰ ਨਿਕਲ ਸਕਦਾ, ਕੋਈ ਜਨਾਨੀ ਨਹੀਂ ਬਾਹਰ ਨਿਕਲ ਸਕਦੀ 8 ਵਜੇ ਤੋਂ ਬਾਅਦ ਇੱਥੇ।
ਸਾਹਿਬ ਜੀ, ਅਸੀਂ ਥੱਕੇ ਦੇ ਆਈਏ, ਸਾਡੇ ਕੋਲ ਨਹੀਂ ਲੰਘਣ ਹੁੰਦਾ ਇੱਥੋਂ ਜੀ। ਅਸੀਂ ਸਵੇਰ ਤੋਂ ਦਿਹਾੜੀ ਲਾਉਂਦੇ ਹਾਂ, ਸ਼ਾਮ ਬੱਚਿਆਂ ਦੇ ਵਾਸਤੇ ਆਉਣਾ ਹੁੰਦਾ ਏ। ਅਸੀਂ ਦਿਹਾੜੀ ਨਹੀਂ ਲਾ ਸਕਦੇ ਜੀ। ਸਾਡੇ ਬੱਚੇ ਸੈਰ ਕਰਨ ਤੋਂ ਵੀ ਬੰਦ ਹੋ ਗਏ ਇੱਥੋਂ।
ਕਿੰਨੀਆਂ ਗੱਡੀਆਂ ਨਿਕਲਦੀਆਂ ਰਾਤ?
ਇਹ ਘੱਟੋ ਘੱਟ ਜੀ ਕਿ 200-300 ਗੱਡੀ ਜਿਹੜੀ ਰੋਜ਼ ਹੀ ਰਾਤ ਨੂੰ ਨਿਕਲਦੀ ਹੈ, ਬੱਚੇ ਸਾਡੇ ਤੰਗ ਹੋ ਗਏ ਜੀ।
ਤਸਵੀਰਾਂ ਦਿਖਾ ਰਹੇ ਹਾਂ ਕਿ ਇਸ ਵੇਲੇ ਥਾਣਾ ਪ੍ਰਭਾਰੀ ਨਵਦੀਪ ਸ਼ਰਮਾ ਆਪਣੀ ਟੀਮ ਦੇ ਨਾਲ ਇੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਜਿਸ ਤੋਂ ਪਹਿਲਾਂ ਜਿਨ੍ਹਾਂ ਨੇ ਬੋਧਰਾਜ ਹੋਣਾਂ ਨੇ ਆਪਣੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਸੀ, ਗੱਲਬਾਤ ਕਰਾਂਗੇ। ਬੋਧਰਾਜ ਜੀ, ਅੱਜ ਪ੍ਰਦਰਸ਼ਨ ਕਰਨ ਦੀ ਲੋੜ ਪੈ ਗਈ, ਕੀ ਕਾਰਨ ਹੈ?
ਜੀ, ਸਾਡਾ ਪ੍ਰਸ਼ਾਸਨ ਨੇ ਸਾਥ ਨਹੀਂ ਦਿੱਤਾ, ਸਾਡੇ ਨਾਲ ਧੱਕਾ ਕੀਤਾ ਹੈ। ਸਾਨੂੰ ਕਹਿੰਦੇ ਮਨਜ਼ੂਰੀ ਹੈ, ਡੀਸੀ ਦੇ ਆਰਡਰ ਦਿੱਤੇ ਨੇ। ਕੋਈ ਡੀਸੀ ਦੇ ਆਰਡਰ ਨਹੀਂ, ਅਸੀਂ ਡੀਸੀ ਦੇ ਆਰਡਰ ਵੀ ਲੈ ਆਏ ਦੇ ਆ, ਤੁਹਾਨੂੰ ਸੈਂਡ ਵੀ ਕਰ ਰਹੇ ਦੇ ਆ। ਉਹਦੇ ਬਾਵਜੂਦ ਵੀ ਇੱਥੇ ਧੱਕੇ ਨਾਲ ਰਾਤੀ ਗੱਡੀਆਂ ਕਢਾਉਂਦੇ ਆ, ਮਾਈਨਿੰਗ ਵਾਲੇ ਕਢਾਉਂਦੇ ਆ, ਪੁਲਿਸ ਉਹਨਾਂ ਦੇ ਨਾਲ ਰਲੀ ਆ। ਇਸ ਕਰਕੇ ਸਾਨੂੰ ਜਿਹੜਾ ਹਾਈਵੇ ਜਾਮ ਕਰਨਾ ਪੈ ਗਿਆ।
ਤੇ ਹੁਣ ਕੀ ਮੰਗ ਹੈ ਤੁਹਾਡੀ?
ਮੰਗ ਇਹ ਕੋਈ ਅਫਸਰ ਆਏਗਾ, ਸਾਨੂੰ ਮਤਲਬ ਵੀ ਲਿਖ ਕੇ ਦੇਗਾ ਕਿ ਇੱਥੋਂ ਮਤਲਬ ਵੀ ਅੱਜ ਤੋਂ ਬਾਅਦ ਗੱਡੀ ਨਹੀਂ ਜਾਇਆ ਕਰੇਗੀ ਤੇ ਇਹ ਧਰਨਾ ਚੁਕੂਗਾ।
ਨਹੀਂ ਤੇ ਧਰਨਾ ਲੱਗਿਆ?
ਨਹੀਂ ਤੇ ਧਰਨਾ ਲੱਗਿਆ ਰਹੇਗਾ।
ਧਰਨੇ 'ਚ ਕੌਣ ਕੌਣ ਮੌਜੂਦ ਨੇ ਇਸ ਵੇਲੇ?
ਇਹ ਸਾਡੇ ਪਿੰਡ ਦੇ ਐਮਸੀ ਹੈ ਜੀ, ਸਾਡੇ ਐਮਪੀ ਰਾਜਕੁਮਾਰ ਬਿੱਟੂ ਵੀ ਹੈਗੇ ਆ, ਦਿਨੇਸ਼ ਸਿੰਘ ਬੱਬੂ ਜੀ ਵੀ ਹੈਗੇ ਆ ਸਾਡੇ ਨਾਲ, ਰੂਪਾ ਪ੍ਰਧਾਨ ਜੀ ਹੈਗੇ ਆ। ਸ਼ਹਿਰ ਦੀ ਲੀਡਰਸ਼ਿਪ ਸਾਰੀ ਸਾਡੇ ਨਾਲ ਹੈਗੀ ਆ, ਬਾਕੀ ਸਾਰਾ ਪਿੰਡ ਸਾਡੇ ਨਾਲ ਹੈ। ਇਹ ਪਿੰਡ ਦੀ ਬਦੌਲਤ ਹੀ ਹੋਇਆ ਸਭ ਕੁਝ। ਬਾਕੀ ਸਾਡੇ ਐਮਸੀ ਨਾਲ ਧੱਕਾ ਹੋਇਆ ਤਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਸਥਾਨਕ ਲੋਕ ਸਾਡੇ ਨਾਲ ਗੱਲਬਾਤ ਕਰ ਰਹੇ ਸੀਗੇ, ਉਹਨਾਂ ਨੇ ਦੱਸਿਆ ਕਿ ਸਾਡਾ ਜਿਹੜਾ ਪ੍ਰਦਰਸ਼ਨ ਹੈ ਉਹ ਇਸ ਕਰਕੇ ਹੈ ਕਿ ਜਿਹੜੇ ਐਮਸੀ ਨਾਲ ਧੱਕਾ ਕੀਤਾ ਗਿਆ ਨਿਰਮਲ ਏਐਸਆਈ ਵੱਲੋਂ। ਉਹਨਾਂ ਦਾ ਕਹਿਣਾ ਕਿ ਨਿਰਮਲ ਏਐਸਆਈ ਨੂੰ ਜਿਹੜਾ ਸਸਪੈਂਡ ਕੀਤਾ ਜਾਵੇ। ਤਸਵੀਰਾਂ ਦਿਖਾ ਰਿਹਾ ਕਿ ਲੰਬਾ ਜਾਮ ਇਸ ਵੇਲੇ ਨੈਸ਼ਨਲ ਹਾਈਵੇ ਦੇ ਉੱਪਰ ਲੱਗ ਚੁੱਕਿਆ ਔਰ ਲੋਕ ਜਿਹੜਾ ਆਪਣਾ ਮੰਗਾਂ ਨੂੰ ਲੈ ਕੇ ਰੋਡ ਦੇ ਉੱਪਰ ਬੈਠੇ ਨੇ। ਐਸਐਚਓ ਸੁਜਾਨਪੁਰ ਵੱਲੋਂ ਲੋਕਾਂ ਨੂੰ ਸਮਝਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਓ ਗੱਲਬਾਤ ਕਰਦੇ ਹਾਂ ਦਿਨੇਸ਼ ਸਿੰਘ ਬੱਬੂ ਹੋਣਾਂ ਦੇ ਨਾਲ, ਰਾਜਕੁਮਾਰ ਗੁਪਤਾ ਹੋਣਾਂ ਦੇ ਨਾਲ, ਬਾਕੀ ਜਿਹੜੇ ਨੇਤਾ ਇੱਥੇ ਪਹੁੰਚੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਐਸਐਚਓ ਸੁਜਾਨਪੁਰ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਜਾਣਾਂਗੇ ਕੀ ਕਹਿਣਾ ਉਹਨਾਂ ਦਾ ਇਸ ਪ੍ਰਦਰਸ਼ਨ ਦੇ ਦੌਰਾਨ।
ਦੇਖੋ, ਗੱਲ ਇਹ ਹੈ ਕਿ ਇੱਕ ਤਾਂ ਇਲੀਗਲ ਮਾਈਨਿੰਗ ਹੋਇਆ ਕਰਦੀ ਹੈ, ਦੂਸਰੀ ਇਹ ਹੈ ਕਿ ਜੇ ਉਧਰੋਂ ਕੋਈ ਰਸਤਾ ਬੰਦ ਹੈ ਤੇ ਪਿੰਡਾਂ 'ਚੋਂ ਗੱਡੀਆਂ ਜਾਇਆ ਕਰਦੀਆਂ। ਉਹਦੇ ਵਿਰੋਧ 'ਚ ਜੇ ਕੋਈ ਆਪਣੇ ਐਮਸੀ ਨੇ ਇਹਦਾ ਵਿਰੋਧ ਕੀਤਾ, ਉਲਟਾ ਉਹਨੂੰ ਥਾਣੇ ਜਾ ਕੇ ਨਾ ਜੀ ਉੱਥੇ ਬਿਠਾਇਆ। ਇਸ ਗੱਲ ਦਾ ਵਿਰੋਧ ਹੈ ਕਿ ਜੇ ਆਪਣਾ ਜਿਹੜੇ ਇਲੈਕਟਿਡ ਬੰਦੇ ਨੇ, ਜਿਹੜੇ ਜਿੱਤੇ ਦੇ, ਜਿਨ੍ਹਾਂ ਨੂੰ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ, ਜੇ ਉਹਨਾਂ ਨੂੰ ਥਾਣੇ ਬਿਠਾਉਣਾ ਹੈ ਤੇ ਫਿਰ ਆਪਾਂ ਇਹ ਗੱਡੀਆਂ ਚੱਲਣ ਕਿਉਂ ਦੇਣੀਆਂ? ਇੱਕ ਤਾਂ ਸਾਰੀਆਂ ਗੱਡੀਆਂ ਜਿਹੜੀਆਂ ਨਾ ਓਵਰਲੋਡ ਚੱਲਦੀਆਂ, ਮਤਲਬ 500-500 ਗੱਡੀ ਰੋਜ਼ ਦੀ ਰਾਤ ਇੱਥੋਂ ਨਿਕਲਦੀ ਹੈ। ਕੱਲ੍ਹ ਨੂੰ ਕੋਈ ਹਾਦਸਾ ਹੋ ਜੇ ਤੇ ਕੌਣ ਜ਼ਿੰਮੇਵਾਰ ਹੈ? ਵੈਸੇ ਵੀ ਇਹ ਲੀਗਲੀ ਬੰਦ ਹੈ।
ਜੇਕਰ ਦੇਖਿਆ ਜਾਵੇ, ਇੱਥੇ ਰੇਲਿੰਗ ਸੀਜ਼ਨ ਚੱਲ ਰਿਹਾ, ਪਰ ਉਹਦੇ ਵਿੱਚ ਵੀ ਮਾਈਨਿੰਗ ਦੜਾ ਦੜ ਪਠਾਨਕੋਟ ਜ਼ਿਲ੍ਹੇ 'ਚ ਹੋ ਰਹੀ ਹੈ।
15 ਤਰੀਕ ਤੱਕ ਤਾਂ ਵੈਸੇ ਨਾ ਜੀ, ਅਗਲੇ ਮਹੀਨੇ ਦੀ 15 ਤੱਕ ਤਾਂ ਵੈਸੇ ਮਾਈਨਿੰਗ ਨਹੀਂ ਹੋਣੀ, ਲੇਕਿਨ ਉਹਦੇ ਬਾਅਦ ਉਹ ਲਗਾਤਾਰ ਮਾਈਨਿੰਗ ਹੋਇਆ ਕਰਦੀ ਹੈ। ਇੱਥੇ ਨਹੀਂ, ਮਤਲਬ ਹਰ ਜਗ੍ਹਾ ਹੋਇਆ ਕਰਦੀ ਹੈ।
ਕਿਹਦੀ ਮਿਲੀ ਭੁਗਤ ਨਾਲ ਹੋ ਰਹੀ ਹੈ?
ਇਹ ਤਾਂ ਮੰਤਰੀ ਦੇ ਮਿਲੀ ਭੁਗਤ ਨਾਲ ਹੋਇਆ ਕਰਦੀ ਹੈ। ਔਰ ਮੰਤਰੀ ਨੇ ਹੀ ਉਸ ਰਸਤਾ ਖੁਲਵਾਇਆ ਜਿਹੜਾ ਉੱਥੇ ਖੁਲ੍ਹਾਇਆ ਨਾ, ਜਿਹੜਾ ਰੇਲਵੇ ਵਾਲਾ, ਬੇੜੀਆਂ ਵਾਲਾ, ਔਰ ਬਾਅਦ ਚੋਂ ਉਹ ਬੰਦ ਹੋਇਆ।
ਹੁਣ ਸਰ ਤੁਸੀਂ ਕੀ ਮੰਗ ਕਰਦੇ ਹੋ?
ਆਪਾਂ ਇਹ ਹੈ ਇਨਸਾਫ ਮਿਲਣਾ ਚਾਹੀਦਾ। ਆਪਾਂ ਇਹ ਨਹੀਂ ਕਹਿੰਦੇ ਵੀ ਕ੍ਰੈਸ਼ ਇੰਡਸਟਰੀ ਬੰਦ ਹੋਣੀ ਚਾਹੀਦੀ, ਲੇਕਿਨ ਇਹ ਹੈ ਕੋਈ ਢੰਗ ਹੋਣਾ ਚਾਹੀਦਾ ਉਹਦਾ। ਉਹ ਬੈਠ ਕੇ ਉਹਦਾ ਹੱਲ ਕਰਨ ਵੀ ਠੀਕ ਹੈ ਜੀ, ਪਿੰਡਾਂ ਦੇ ਲੋਕਾਂ ਨੂੰ ਵੀ ਕੋਈ ਮੁਸ਼ਕਲ ਨਾ ਆਏ ਔਰ ਨਾ ਹੀ ਕੋਈ ਆਪਣੇ ਐਮਸੀ ਨੂੰ ਕਿਸੇ ਨੂੰ ਕੋਈ ਤੰਗ ਕਰੇ। ਬਾਕੀ ਜਿਹੜੇ ਕੋਈ ਬਾਊਂਸਰ ਲਿਆ ਕੇ ਮਾਈਨਿੰਗ ਵਾਲੇ ਇੱਥੇ ਲਿਆਂਦੇ ਨਾ ਜੀ, ਆਪਾਂ ਉਹਨਾਂ ਦੇ ਬਾਊਂਸਰ ਵੀ ਦੇਖ ਲੈਣੇ। ਔਰ ਬਰਦਾਸ਼ਤ ਕਰ ਬੜਾ ਟਾਈਮ ਦਿੱਤਾ, ਇੱਕ 15-20 ਦਿਨ ਦਿੱਤੇ ਪੁਲਿਸ ਨੂੰ ਵੀ, ਐਸਐਸਪੀ ਸਾਹਿਬ ਨੂੰ ਮਿਲੇ ਸਾਰੇ ਐਮਸੀ ਦਾ, ਉਹਦੇ ਬਾਅਦ ਵੀ ਕੋਈ ਕਾਰਵਾਈ ਨਹੀਂ ਹੋਈ। ਆਪਾਂ ਚਾਹੁੰਦੇ ਕਿ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਕੀ ਕਾਰਨ ਹੈ?
ਇੱਕ ਤੇ ਅਸੀਂ ਅੱਜ ਭਾਰਤੀ ਜਨਤਾ ਪਾਰਟੀ ਵਾਲੇ ਪਾਸਿਓਂ ਦਿਨੇਸ਼ ਸਿੰਘ ਬੱਬੂ ਜੀ ਦੀ ਰਹਿਨਮਾਈ 'ਚ, ਸਾਡੇ ਮੰਡਲ ਦੇ ਪ੍ਰਧਾਨ ਰੂਪ ਲਾਲ ਜੀ ਉਹਨਾਂ ਰਹਿਨਮਾਈ ਦੇ ਵਿੱਚ ਧਰਨੇ ਦੇ ਉੱਪਰ ਬੈਠੇ ਆ। ਇੱਕ ਤੇ ਟੋਟਲੀ ਮਾਈਨਿੰਗ ਹੈ ਜਿਹੜੀ ਬੰਦ ਆ, ਬਰਸਾਤ ਦੇ ਸੀਜ਼ਨ ਕਰਕੇ ਟੋਟਲੀ ਬੰਦ ਆ, ਪਰ ਫਿਰ ਵੀ ਹਜ਼ਾਰਾਂ ਤਾਦਾਦ ਦੇ ਵਿੱਚ ਇੱਥੋਂ ਜਿਹੜੇ ਟਰੱਕ ਰਾਤ ਲੰਘਦੇ ਨੇ। ਲੀਗਲੀ ਤੌਰ ਦੇ ਉੱਪਰ ਇਹ ਪੁਲ ਹੈ ਇੱਕ, ਡੀਸੀ ਸਾਹਿਬ ਦੇ ਹੁਕਮਾਂ ਅਨੁਸਾਰ ਉਸ ਪੁਲ ਦੇ ਉੱਪਰੋਂ ਹੈਵੀ ਵਾਹਨ ਨਹੀਂ ਗੁਜ਼ਰ ਸਕਦੇ, ਜਦਕਿ ਡੀਸੀ ਸਾਹਿਬ ਨੇ ਲਿਖ ਕੇ ਲਾਇਆ ਦਾ, ਪਰ ਫਿਰ ਵੀ ਉੱਥੋਂ ਗੁਜ਼ਰਦੇ ਨੇ ਪ੍ਰਸ਼ਾਸਨ ਦੇ ਮਿਲੀ ਭਗਤ ਨਾਲ। 14 ਤਰੀਕ ਨੂੰ ਸਾਡੇ ਇੱਥੇ ਪਿੰਡ ਗੁਗਰਾਂ ਤੋਂ ਸਾਡੇ ਭੈਣ ਜੀ ਐਮਸੀ ਨਾਲ ਉਹਨਾਂ ਦੇ ਘਰ ਵਾਲੇ ਹਸਬੈਂਡ ਲੋਕਾਂ ਦੀ ਰਹਿਨਮਾਈ ਕਰ ਰਹੀ। ਰਾਤ ਨੂੰ ਪੁਲਿਸ ਨਿਰਮਲ ਸਿੰਘ ਏਐਸਆਈ ਇੱਕ ਆਇਆ, ਨਾਲ ਬਾਊਂਸਰ ਨੇ, ਨਾਲ ਕ੍ਰੈਸ਼ ਵਾਲਿਆਂ ਨੇ ਆਣ ਕੇ ਉਸ ਐਮਸੀ ਦੇ ਹਸਬੈਂਡ ਨੂੰ ਜ਼ਬਰਦਸਤੀ ਉਹਨਾਂ ਨੂੰ ਦੀ ਦੁਕਾਨ ਤੋਂ ਉੱਪਰ ਚੁੱਕਿਆ, ਉਹ ਥਾਣੇ ਲੈ ਗਏ ਨੇ, ਹਰਾਸ ਕੀਤਾ। ਉਹਦੇ ਬਾਅਦ ਅਸੀਂ ਐਸਐਸਪੀ ਸਾਹਿਬ ਨੂੰ ਮਿਲਿਆ, ਪਰ ਕੋਈ ਕਾਰਵਾਈ ਨਹੀਂ। ਅਸੀਂ ਚਾਹਾਂਗੇ ਜਿਸ ਥਾਣੇਦਾਰ ਨੇ ਇਲੈਕਟਡ ਪਰਸਨ ਦੀ ਬੇਇੱਜ਼ਤੀ ਕੀਤੀ ਆ, ਉਹ ਕਮ ਸੇ ਕਮ ਸਸਪੈਂਡ ਹੋਵੇ, ਜਿਹੜੀ ਕਾਰਵਾਈ ਤੋਂ ਉੱਪਰ ਬਣਦੀ ਉਹ ਕੀਤੀ ਜਾਵੇ, ਉਹਦੀ ਮਾਈਨਿੰਗ ਹੈ ਉਹ ਸਾਡੇ ਇਲਾਕੇ ਵਿੱਚੋਂ ਬੰਦ ਹੋਵੇ।
ਅੱਜ ਕਿੰਨੀ ਦੇਰ ਤੁਹਾਡੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹਾਈਵੇ ਤੇ?
ਅਸੀਂ ਟੋਟਲੀ ਜਿੰਨੀ ਦੇਰ ਤੱਕ ਸਾਡੀ ਮੰਗਾਂ ਨਹੀਂ ਮੰਨੀਆਂ, ਅਸੀਂ ਬੰਦ ਰੱਖਾਂਗੇ।
ਆ ਰਿਹਾ ਹੈਗਾ, ਕੁਝ ਦਿਨ ਪਹਿਲਾਂ ਇੱਕ ਐਮਸੀ ਦੇ ਹਸਬੈਂਡ ਦੇ ਨਾਲ ਕਹਿੰਦੇ ਕਿ ਧੱਕੇਸ਼ਾਹੀ ਕੀਤੀ ਗਈ ਸੀਗੀ, ਕੀ ਕਹਿਣਾ ਚਾਹੁੰਦੇ ਹੋ?
ਵੈਰੀਫਾਈ ਕਰਾਂਗੇ, ਸਾਡੇ ਕੋਲ ਕੰਪਲੇਂਟ ਆਈ ਵੀ ਹੈ।
ਜੀ।
ਜੋ ਵੀ ਇਹਦੇ ਵਿੱਚ ਸੱਚ ਝੂਠ ਹੋਇਆ, ਉਹ ਦੋਵਾਂ ਪਾਰਟੀਆਂ ਨੂੰ ਬਿਠਾ ਕੇ ਚੈੱਕ ਕਰਾਂਗੇ।
ਉਹਨਾਂ ਦਾ ਕਹਿਣਾ ਕਾਫੀ ਦਿਨ ਹੋ ਗਏ ਆ, ਕੋਈ ਟਾਈਮ ਵੀ ਦਿੱਤਾ ਸੀਗਾ ਪਰ ਪੁਲਿਸ
ਨਹੀਂ, ਟਾਈਮ ਦਿੱਤਾ ਸੀਗਾ ਇਹਨਾਂ ਨੂੰ, ਉਦੋਂ ਬਾਰਿਸ਼ ਸੀਗੀ, ਆਏ ਨਹੀਂ ਇਹ।
ਜੀ।
ਵੀਰਵਾਰ ਦਾ ਇਹਨਾਂ ਨੂੰ ਟਾਈਮ ਦਿੱਤਾ ਸੀਗਾ, ਹੁਣ ਵੀ ਇਹਨਾਂ ਨੂੰ ਕੱਲ ਦਾ ਟਾਈਮ ਦਿੱਤਾ ਹੋਇਆ 10 ਵਜੇ ਦਾ।
ਸਰ, ਜੇ ਰਸਤੇ ਦੀ ਗੱਲ ਕਰੀਏ ਤਾਂ ਰਸਤਾ ਦੁਬਾਰਾ ਖੁੱਲ ਗਿਆ ਹੈਗਾ ਉਹਦੇ ਵਿੱਚ?
ਨਹੀਂ, ਰਸਤਾ ਡੇ ਟਾਈਮ ਬੰਦ ਹੀ ਹੈ, ਰਾਤ ਦੇ ਵੇਲੇ ਰਸਤਾ 10 ਤੋਂ ਸਵੇਰੇ 6 ਵਜੇ ਤੱਕ ਚੱਲਦਾ ਸੀ। ਤੇ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਰਾਤ ਦੇ ਵੇਲੇ ਵੀ ਬੰਦ ਕਰ ਦਿਓ। ਸੋ ਅਸੀਂ ਟਾਈਮ ਵੀ ਰਾਤ ਨੂੰ ਹੀ ਰਸਤਾ ਬੰਦ ਕਰ ਦਿੰਦੇ ਹਾਂ, ਫਿਰ ਇਹ 'ਚ ਦੇਖਾਂਗੇ ਕੀ ਲੀਗੈਲਿਟੀ ਹੈ।